ਇੱਕ ਅਜੀਬੋ ਗਰੀਬ ਅਤੇ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਉਂਦਾ ਹੈ। ਪੰਜਾਬ ਦਾ ਇਹ ਮਾਮਲਾ ਸਾਹਮਣੇ ਆਇਆ। ਦੱਸਦੇ ਕਿ ਕਿਹੜੇ ਸ਼ਹਿਰ ਦਾ ਇਹ ਮਾਮਲਾ ਹੈ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਇੱਕ ਲੁਟੇਰੇ ਪੁੱਤ ਨੂੰ ਆਪਣੇ ਹੀ ਉਸਦੇ ਬਾਪ ਨੇ ਬੁਰੀ ਤਰ੍ਹਾਂ ਨਾਲ ਕੁੱਟਿਆ ਅਤੇ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ। ਜਾਂ ਮਾਮਲਾ ਸਾਹਮਣੇ ਆਇਆ ਹੈ, ਵਾਰਦਾਤ ਤੇ ਪੁੱਜ ਕੇ ਬਾਪ ਦੇ ਵੱਲੋਂ ਆਪਣੇ ਲੁਟੇਰੇ ਪੁੱਤ ਦੀ ਕੁੱਟਮਾਰ ਕੀਤੀ ਜਾਂਦੀ ਹੈ, ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦੱਸਦੇ ਕਿ ਫਿਰੋਜ਼ਪੁਰ ਦੇ ਪਿੰਡ ਵਾਕਾ ਮੋੜ ਤੇ ਨਜ਼ਦੀਕੀ ਮੋਟਰਸਾਈਕਲ ਸਵਾਰ ਲੁਟੇਰੇ ਵੱਲੋਂ ਰਾਹ ਜਾਂਦੇ ਬਜ਼ੁਰਗ ਜੋੜੇ ਦੇ ਕੁੜਤੇ ਦੀ ਜੇਬ ਪਾੜ ਕੇ ਜੇਬ ਚੋਂ ਪੈਸੇ ਕੱਢ ਲਏ ਗਏ ਅਤੇ ਮੌਕੇ ਤੋਂ ਫਰਾਰ ਹੋ ਗਿਆ। ਰਾਹਗੀਰਾਂ ਵੱਲੋਂ ਲੁਟੇਰੇ ਦਾ ਪਿੱਛਾ ਕਰਦੇ ਹੋਏ ਕੁਝ ਦੂਰ ਤੇ ਜਾ ਕੇ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਖੂਬ ਛਿੱਤਰ ਪਰੇਡ ਕੀਤੀ ਜਾਂਦੀ ਹੈ। ਪੁੱਤ ਵੱਲੋਂ ਕੀਤੀ ਲੁੱਟ ਦੀ ਖਬਰ ਸੁਣ ਕੇ ਮੌਕੇ ਤੇ ਬਾਪ ਪਹੁੰਚ ਜਾਂਦਾ ਹੈ ਤੇ ਲੁਟੇਰੇ ਪੁੱਤ ਨੂੰ ਕਿਸ ਕਦਰ ਡੰਡਿਆਂ ਦੇ ਨਾਲ ਕੁੱਟਦਾ ਹੈ, ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ। ਇਸ ਤੋਂ ਬਾਅਦ ਬਾਪ ਨੇ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ, ਇਸ ਨੂੰ ਖੁਦ ਪੁਲਿਸ ਹਵਾਲੇ ਕੀਤਾ ਹੈ। ਲੁੱਟ ਦਾ ਸ਼ਿਕਾਰ ਹੋਏ ਬਜ਼ੁਰਗ ਅਤੇ ਲੋਕ ਮੌਕੇ ਤੇ ਇਕੱਠੇ ਹੁੰਦੇ ਨੇ। ਕੀ ਕਹਿਣਾ ਇਹਨਾਂ ਲੋਕਾਂ ਦਾ ਇਸ ਸੰਬੰਧੀ, ਤੁਹਾਨੂੰ ਸੁਣਾ ਦਿੰਦੇ ਹਾਂ।
ਵੀਰ ਜੀ, ਕੀ ਨਾਮ ਤੁਹਾਡਾ ਤੇ ਕੀ ਘਟਨਾ ਵਾਪਰੀ?
ਮੇਰਾ ਨਾਮ ਜੀ ਹਰਵੀਰ ਸਿੰਘ ਆ। ਸਾਡਾ ਪਿੰਡ ਮੁੱਠੇ ਵਾਲਾ ਕਾਬਲ ਵਾਲਾ ਹੈ। ਸਾਡਾ ਬੰਦਾ ਜਾ ਰਿਹਾ ਸੀ ਫਿਰੋਜ਼ਪੁਰ ਨੂੰ ਅੱਜ ਤੋਂ 4 ਦਿਨ ਪਹਿਲੋਂ। ਇਹਨਾਂ ਨੇ ਘੇਰ ਕੇ ਤੇ ਐਕਟਿਵਾ ਖੋਹ ਲਈ ਆ ਤੇ ਭੱਜ ਕੇ ਬਚਿਆ ਇਹਨਾਂ ਤੋਂ, ਇਹਦਾ ਨਾ ਮਾਰ ਦੇਣਾ ਹੁਣ। ਤੇ ਮੁੜ ਕੇ ਐਕਟਿਵਾ ਲੈ ਕੇ ਚਲੇ ਗਏ, ਭੱਜ ਗਏ ਨੇ। ਤੇ ਉਹ ਵਿਚਾਰਾ ਉਹਨੇ ਮੁੜ ਕੇ ਆਣ ਕੇ ਪੁਲਿਸ ਨੂੰ ਫੋਨ ਕਰਕੇ ਫਿਰ ਜਾ ਕੇ ਫਿਰੋਜ਼ਪੁਰ ਗਿਆ ਉਹ।
ਇਹ ਐਕਟਿਵਾ ਕਿੱਥੋਂ ਖੋਹੀ?
ਇਹਨਾਂ ਖੋਹੀ ਹੈ ਜੀ ਇੱਥੋਂ ਅੱਗੇ ਖੋਹੀ ਜਾ, ਇੱਥੋਂ ਬਾਕਾ ਮੋੜ ਤੋਂ ਅੱਗੇ ਜਾ ਕੇ।
ਇਸੇ ਜਗ੍ਹਾ ਤੇ ਇੱਧਰ ਹੀ ਆ।
ਹਾਂਜੀ, ਇਸੇ ਰੋਡ ਤੇ।
ਇਹ ਪਛਾਣ ਹੈਗੀ ਹੈ ਬਈ?
ਹਾਂਜੀ, ਪਛਾਣ ਇਹਨਾਂ ਦੀ ਆ ਜੀ, ਇਹਨੇ ਆਪੇ ਦੱਸਣਗੇ ਜਦੋਂ ਇਹਨਾਂ ਨੂੰ ਜੋ ਕਟਹਿਰਾ ਫਿਰਿਆ। ਇਹ ਰੋਡ ਤੇ ਇਹੋ ਕੰਮ ਕਰਦੇ ਨੇ, ਹੋਰ ਕੋਈ ਦੂਜਾ ਥੋੜਾ ਆ ਗਿਆ ਯਾਰ।
ਕੀ ਨਾਮ ਕੀ ਤੁਹਾਡਾ?
ਹਾਂਜੀ, ਮੇਰਾ ਨਾਮ ਹਰਵੀਰ ਸਿੰਘ ਆ ਜੀ।
ਭੈਣੇ, ਕੀ ਘਟਨਾ ਵਾਪਰੀ? ਤੁਸੀਂ ਨਾਲ ਜਾ ਰਹੇ ਸੀ ਮੋਟਰ?
ਵੀਰ ਹਾਂਜੀ, ਅਸੀਂ ਜਾ ਰਹੇ ਸੀ ਵਹੀਕਲ ਤੇ, ਤੇ ਇਹ ਰਾਸਤੇ ਵਿੱਚ ਆ ਰਿਹਾ ਸੀ।
ਅੱਛਾ ਜੀ।
ਇਹਨੇ ਮੋਟਰਸਾਈਕਲ ਤੋਂ ਸਾਡੇ ਬਟੂਆ ਖੋਹ ਕੇ ਤੇ ਇਹਨੇ ਝੋਕਾ ਮਾਰ ਕੇ, ਗਾਲਾਂ ਦੇ ਕੇ ਸਾਨੂੰ ਮੋਟਰਸਾਈਕਲ ਭਜਾ ਕੇ ਤੇ ਭੱਜ ਗਿਆ ਸੀ।
ਅੱਛਾ, ਉਲਟ ਕੇ ਭੈਣ ਗਾਲਾਂ ਵੀ ਕੱਢਦਾ ਰਿਹਾ ਨਾਲੇ?
ਹਾਂਜੀ, ਗਾਲਾਂ ਗੰਦੀਆਂ ਦਿੰਦਾ ਗਿਆ।
ਤੇ ਇਹਨੇ ਇਹ ਆਪਣਾ ਕੰਧ ਨਾਲ ਕੋਈ ਚੀਜ਼ ਮਾਰੀ ਇਹ ਤੇ ਜਾਂ ਵੈਸੇ ਫੜੋ?
ਵੈਸੇ ਹੀ ਖਿੱਚ ਕੇ ਭੱਜ ਗਿਆ ਝੋਕਾ ਮਾਰ ਕੇ।
ਅੱਛਾ, ਤੇ ਤੁਸੀਂ ਬਚ ਗਏ ਸੱਟ ਸੁੱਟ ਤੋਂ ਜੀ?
ਹਾਂਜੀ, ਅਸੀਂ ਸੱਟ ਲੱਗਣ ਤੋਂ ਬਚ ਗਏ।
ਤੇ ਇਹ ਕਿੱਥੇ ਕਰਕੇ ਹੋਇਆ ਭੈਣ?
ਆ ਵੀਰ ਜੀ, ਵਾਕਾ ਮੋੜ ਦੇ ਡਿਸਪੈਂਸਰੀ ਕੋਲੇ।
ਤੇ ਤੁਸੀਂ ਕਿੱਥੇ ਜਾ ਕਿੱਥੇ ਰਹੇ ਸੀ?
ਅਸੀਂ ਫਿਰੋਜ਼ਪੁਰ ਦਵਾਈ ਲੈਣ ਜਾ ਰਹੇ ਸੀ। ਮੈਂ ਠੀਕ ਨਹੀਂ।
ਕੀ ਨਾਮ ਕੀ ਭੈਣ ਦਾ?
ਰਾਣੀ।
ਕੀ ਨਾਂ ਕੀ ਹੈ ਤੁਹਾਡਾ?
ਕਮਲ ਹੈ ਜੀ ਨਾਮ।
ਕਮਲ, ਕੀ ਕਾਰਨ ਕਿਉਂ ਇਹ ਤੁਸੀਂ ਜਿਹੜਾ ਇਹ ਵਾਰਦਾਤ ਕੀਤੀ ਗਈ ਹੈ, ਬਟੂਆ ਖੋਹਿਆ?
ਹਾਂਜੀ।
ਹੈ?
ਹਾਂਜੀ।
ਕੀ ਕਾਰਨ ਕੀ, ਕਿਉਂ ਖੋਹਣ ਦੀ ਨੌਬਤ ਕੀ ਆਈ ਹੈ?
ਜੀ, ਨਸ਼ੇ ਤੋਂ।
ਨਸ਼ਾ ਪੱਤਾ ਦਾ। ਤੇ ਕਿੱਥੋਂ, ਕਿਹੜਾ ਪਿੰਡ ਕਿਹੜਾ ਤੇਰਾ?
ਢੱਲੀ ਹੈ ਜੀ।
ਹਲੇ ਤੇ ਤੇਰੇ ਫਾਦਰ ਸਾਹਿਬ ਦਾ ਕੀ ਨਾਮ ਹੈ, ਉਹ ਕੀ ਕਰਦੇ ਆ?
ਜੀ, ਪੁਲਿਸ ਹੈ ਜੀ।
ਪੰਜਾਬ ਪੁਲਿਸ ਦੇ ਵਿੱਚ।
ਹਾਂਜੀ।
ਕੀ ਲੱਗਦਾ ਨਹੀਂ ਕਿ ਅੱਜ ਉਹਨਾਂ ਨੂੰ ਸ਼ਰਮਸਾਰ ਹੋਣਾ ਪਏਗਾ ਮਾਂ ਬਾਪ ਨੂੰ?
ਜੀ।
ਹੈ?
ਹਾਂਜੀ।
ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ?
ਹੈਗੀ ਹੈ ਜੀ।
ਕਿੰਨੀ ਕੁ ਹੈਗੀ ਹੈ?
ਹੈਗੀ ਹੈ ਜੀ 3।
ਹੈ?
3 ਕਿੱਲੇ ਸੀ।
3 ਕਿੱਲੇ ਜ਼ਮੀਨ ਜਾਇਦਾਦ ਵੀ ਹੈਗੀ ਹੈ। ਅੱਗੇ ਵੀ ਕੋਈ ਵਾਰਦਾਤ ਕੀਤੀ ਹੈ?
ਨਹੀਂ ਜੀ।
ਤਾਂ ਕਿ ਨਸ਼ੇ ਦਾ ਪੈਸਾ ਫਿਰ ਕਿੱਥੋਂ ਪੂਰਤੀ ਕਰਦੇ ਰਹੇ?
ਤੁਰਾਂ ਜੀ।
ਘਰੋਂ ਪੂਰਤੀ ਕਰਦੇ, ਹੁਣ ਸ਼ਰਮ ਆ ਰਹੀ ਹੈ?
ਸਾਨੂੰ ਇਸ ਤਰ੍ਹਾਂ ਪਤਾ ਲੱਗਾ ਜੀ, ਅਸੀਂ ਇੱਥੋਂ ਗੱਡੀ ਤੋਂ ਦੋ ਬੰਦੇ ਮੱਲਾਂ ਨੂੰ ਚੱਲੇ ਸੀ। ਸਾਡੇ ਅੱਖੀਂ ਵੇਖਦੇ ਸਾਹਮਣੇ ਇਹਨੇ ਬਟਵਾ ਖਿੱਚਿਆ। ਜਦੋਂ ਅਸੀਂ ਉੱਥੋਂ ਗੱਡੀ ਫਿਰ ਘੁਮਾ ਕੇ ਵਾਪਸ ਮੋੜੀ। ਇਹਨੇ ਮੋਟਰਸਾਈਕਲ ਭਜਾ ਲਿਆ ਇੱਥੋਂ ਸੜਕ ਤੋਂ ਤੇ ਇਹਨੇ ਮੋੜਤਾ ਉੱਥੋਂ ਭੇਟੀਆਂ ਨੂੰ। ਅਸੀਂ ਭੇਟੀਆਂ ਨੂੰ ਗੱਡੀ ਮਗਰ ਲਾਈ ਏ ਤੇ ਅਸੀਂ ਤੈਨੂੰ ਛੱਡਣਾ ਨਹੀਂ ਤੇ ਡੱਕਦੇ। ਇਹਨੇ ਭੇਟੀਆਂ ਤੋਂ ਮੋੜ ਲਈ ਮਾਲ ਵਾਲੀ ਸੜਕ ਨੂੰ। ਉੱਥੇ ਘੀਮਾਂ ਦੇ ਜਿੱਥੇ ਘਰ, ਉੱਥੇ ਜਾ ਕੇ ਫਿਰ ਇਹਨੂੰ ਬਰਾਬਰ ਤੇ ਗੱਡੀ ਕਰਕੇ ਇਹ ਡੱਕ ਲਾ ਤੇ ਡੱਕੀ ਨਹੀਂ, ਫਿਰ ਗੱਡੀ ਮਾਰ ਕੇ ਝੋਨੇ ਸੜ ਕੇ ਫਿਰ ਇਹਨੂੰ ਫੜਿਆ।
ਇਹ ਕਿਹਦੇ ਗਾਲਾਂ ਵੀ ਕੋਈ ਕੱਢਦਾ ਰਿਹਾ ਕੋਈ?
ਗੱਲ ਆ ਇੱਥੇ ਕਾ ਉਹ ਸਾਨੂੰ ਨਹੀਂ ਪਤਾ, ਉਹਦੇ ਜਦੋਂ ਬਟਵਾ ਹੈ ਉਹਨਾਂ ਨੂੰ ਕੱਢਦਾ ਰਿਹਾ ਨਾ, ਸਾਡੇ ਨਾਲ ਤਾਂ ਗੱਲ ਕੀ ਕਰਨੀ ਸੀ, ਉੱਥੇ ਗੱਲ ਕਰਦਾ ਰਿਹਾ। ਹਾਂ, ਆ ਸਵਰਨ ਸਿੰਘ।
ਕੀ ਨਾਮ ਕੀ ਆਪਣਾ? ਸੇਵਕ ਵੀਰ, ਇਹ ਜਿਹੜੀ ਘਟਨਾ ਵਾਪਰੀ, ਕਿਵੇਂ ਤੁਸੀਂ ਇਸ ਚੋਰ ਨੂੰ ਫੜਿਆ ਹੈ? ਕੀ ਕੁਝ ਬਰਾਮਦ ਹੋਇਆ ਕੁਝ?
ਬਾਈ ਜੀ, ਅਸੀਂ ਨਾ ਦੁਕਾਨਾਂ ਤੇ ਖੜੇ ਹੋਏ ਸੀ ਤੇ ਬਾਈ ਜਿੰਦਾ ਦਾ ਬਟੂਆ ਖੋਇਆ ਹੈ। ਇਹ ਰੌਲਾ ਪਾਉਂਦਾ ਤੁਰਿਆ ਜਾਂਦਾ ਪਿਆ, ਮੇਰਾ ਬਟੂਆ ਲੈ ਗਿਆ, ਮੇਰਾ ਬਟੂਆ ਲੈ ਗਿਆ। ਉਹਨੇ ਚਿਰ ਚ ਬਾਈ ਗੱਡੀ ਲੈ ਕੇ ਮੈਂ ਗੱਡੀ ਨਾਲ ਮਗਰ ਲਾਤੀ ਤੇ ਅਸੀਂ ਉਹਨੇ ਚਿਰ ਚ ਅਸੀਂ ਮਗਰ ਗਏ, ਜਾਂਦਿਆਂ ਨੂੰ ਇਹਨਾਂ ਨੂੰ ਫੜ ਲਿਆਇਆ ਸੀ ਤੇ ਬਟੂਆ ਵੀ ਬਰਾਮਦ ਹੋ ਗਿਆ ਤੇ ਆਪਦੀ ਨੇ ਮੰਨਿਆ ਕਿ ਮੈਂ ਨਸ਼ਾ ਕਰਦਾ ਤੇ ਮੈਂ ਨਸ਼ੇ ਕਰਕੇ ਖੋਇਆ ਸਾਰਾ ਕੁਝ।
ਪਛਾਣ ਹੋਈ ਹੈ ਕਿੱਥੋਂ ਦਾ ਹੈ?
ਹਾਂਜੀ, ਦਾਦਾ ਪਰ ਟੱਲੀ ਦਾ ਹੈ। ਕਦੀ ਪਹਿਲਾਂ ਝੂਠ ਮਾਰਿਆ, ਫਿਰ ਟੱਲੀ ਦਾ ਪਤਾ ਲੱਗਦਾ। ਇਹ ਕਹਿੰਦਾ ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ ਆ। ਤੇ ਜਿਹੜਾ ਮੋਟਰਸਾਈਕਲ ਹੈ, ਮੋਟਰਸਾਈਕਲ ਦੇ ਨਾ ਕੋਈ ਨੰਬਰ ਪਲੇਟ ਹੈ, ਮੋਡੀਫਾਈ ਕੀਤੇ ਹੋਏ ਮੋਟਰਸਾਈਕਲ ਵੀ ਚੋਰੀ ਦੇ ਲੱਗਦੇ ਆ। ਜਿਹੜੀਆਂ ਵਾਰਦਾਤਾਂ ਇੱਥੇ ਹੁੰਦੀਆਂ, ਇੱਥੋਂ ਕੋਈ ਸੜਕ ਤੇ ਰਾਤ ਨੂੰ ਜਾਂ ਦਿਨੇ ਕੱਲਾ ਜਾਣ ਵਾਲਾ ਬੰਦਾ ਸੇਫ ਹੀ ਨਹੀਂਗਾ। ਇੱਕ ਸੜਕ ਅੱਗੇ ਉਵੇਂ ਦੀ ਹੈ ਕਿ ਮੋਟਰਸਾਈਕਲ ਨਾ ਬੰਦਾ ਸੰਭਲਣਾ, ਹੌਲੀ ਹੌਲੀ ਚਲਾਉਂਦਾ, ਇਹਨਾਂ ਨੂੰ ਸੜਕ ਤੋਂ ਨਹੀਂ ਡਰ ਲੱਗਦਾ ਹੈਗਾ।
ਵੀਰੇ, ਕੀ ਘਟਨਾ ਵਾਪਰੀ ਹੈ ਸਾਰੀ?
ਵੀਰ ਜੀ, ਮੇਰਾ ਨਾਮ ਭਜਨ ਸਿੰਘ, ਪਿੰਡ ਕਾਮਲ ਵਾਲਾ ਮੁੱਠਿਆਂ ਵਾਲਾ, ਤੇ ਮੈਂ ਤੇ ਮੇਰੇ ਘਰ ਦੀ ਅਸੀਂ ਦੋਵੇਂ ਜੀ ਫਿਰੋਜ਼ਪੁਰ ਨੂੰ ਜਾ ਰਹੇ ਸੀ। ਅਵਾਕਾ ਮੋੜ ਜਿੱਥੇ ਡਿਸਪੈਂਸਰੀ ਆ, ਛੋਟਾ ਹਸਪਤਾਲ ਆ, ਇਹ ਚੋਰ ਆਇਆ ਤੇ ਇਹਨੇ ਮਗਰੋਂ ਸਾਡੇ ਨਾਲ ਮੋਟਰਸਾਈਕਲ ਲਾ ਕੇ ਤੇ ਮੇਰਾ ਬੜੂਆ ਖਿੱਚ ਕੇ ਤੇ ਭਜਾ ਲਿਆ ਵਾ। ਇਹ ਮਗਰ ਵੀਰ ਗੱਡੀ ਤੇ ਆਉਣ ਡੇ ਸੀ, ਸਾਡਾ ਇੱਕ ਮੇਰਾ ਭਤੀਜਾ ਸੀ ਮੁੰਡਾ ਬਸਤੀ ਰਾਮ ਲਾਲ ਤੋਂ, ਉਹਨਾਂ ਨੇ ਮੈਨੂੰ ਹੱਥ ਕੀਤਾ, ਮੈਂ ਉਹਨਾਂ ਮਗਰ ਇਹਨੇ ਫਿਰ ਭੇਡੀਆਂ ਥਾਣੀ ਤੇ ਜਿੱਥੇ ਘੀਮਾ ਦੇ ਘਰ ਜਾ ਕੇ ਮਗਰ ਇਹਨੂੰ ਫੜਿਆ ਵਾ ਤੇ ਇਹ ਅੱਗੋਂ ਗਾਲਾਂ ਗੰਦੀਆਂ ਸਾਨੂੰ ਕੱਢਦਾ ਰਿਹਾ ਵਾ ਵੀ ਮੇਰਾ ਆਹ ਫੜ ਲਓ, ਮੇਰਾ ਉਹ ਕਰ ਲਓ, ਐ ਕਰ ਲਓ। ਤੇ ਵੇਖੋ ਕਿੱਡੀ ਦਿਨ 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 ਦਿਹਾੜ ਦੇ ਗੈਂਗਸਟਰ ਬਣੇ ਫਿਰਦੇ ਆ ਇਹ।
ਚੋਰੀ ਕਰਨ ਤੋਂ ਬਾਅਦ ਹੀ ਗਾਲਾਂ ਕੱਢਦਾ ਰਹਿਣਾ?
ਬਹੁਤ ਜ਼ਿਆਦਾ ਜੀ, ਦੂਰ ਤੱਕ ਸਾਨੂੰ ਐਂ ਕਰਦਾ। ਮੇਰੇ ਘਰ ਦੀ ਨੌਜਵਾਨ ਮਗਰ ਬੈਠੀ ਆ, ਉਹਨੂੰ ਵੀ ਸੁੱਟਦੇ ਲੱਗਾ, ਮੈਂ ਉਹਨੂੰ ਸੰਭਲਿਆ। ਅਸੀਂ ਤਾਂ ਆਪ ਸਾਡੇ ਦੋ ਦੇ ਉੱਤੋਂ ਨਹੀਂ ਭਾਵੇਂ ਗੱਡੀ ਮਗਰੋਂ ਲੰਘ ਜਾਂਦੀ। ਤੇ ਆਹ ਹਾਲਾਤ ਬਣੇ ਬੈਠੇ ਨੇ ਪੰਜਾਬ ਦੇ। ਆ ਵੇਖੋ ਵੀ ਆਮ ਆਦਮੀ ਪਾਰਟੀ ਦਾ ਕੀ ਮਾਹੌਲ ਬਣ ਡਿਆ ਵਾ। ਦਿਨ ਦਿਨ ਦੀ ਗੈਂਗਸਟਰ ਤੁਰੇ ਫਿਰਦੇ ਸੜਕਾਂ ਤੇ। ਪਿਓ ਇਹਦਾ ਪੁਲਿਸ ਦੇ ਵਿੱਚ ਨੌਕਰੀ ਕਰਦਾ ਵਾ, 10 ਕਿੱਲੇ ਜ਼ਮੀਨ ਇਹਦਾ ਪਿੰਡ ਦੱਸਣ ਦੇ ਟੱਲੀ ਆ।
ਅੱਛਾ, ਪਿਓ ਦਾ ਪੁਲਿਸ ਹੈ?
ਪੁਲਿਸ ਦੇ ਵਿੱਚ ਆ ਜੀ, 10 ਕਿੱਲੇ ਜ਼ਮੀਨ ਵੀ ਇਹਨਾਂ ਕੋਲੇ ਦੱਸਦੇ, ਟੱਲੀ ਇਹਨਾਂ ਦਾ, ਟੱਲੀ ਸੈਦਾ ਸਾਹੂ ਇਹਨਾਂ ਦਾ ਪਿੰਡ ਆ।
4 ਦਿਨ ਹੋ ਗਏ ਆ।
ਵੀਰ ਜੀ, ਇਹ ਕੀ ਘਟਨਾ ਵਾਪਰੀ ਹੈ?
ਘਟਨਾ ਇਹ ਵਾਪਰੀ, ਇੱਕ ਇੱਥੇ ਵਿਅਕਤੀ ਜਾਂਦਾ ਪਿਆ ਸੀਗਾ, ਇਹ ਉਹਦੇ ਬਟਵਾ ਖੋਹ ਕਰਨ ਲੱਗਾ ਸੀਗਾ, ਪਬਲਿਕ ਇਸ ਨੂੰ ਫੜ ਲਿਆ। ਹੁਣ ਅਸੀਂ ਆਏ ਮੌਕੇ ਤੇ, ਇਹਨੂੰ ਲੈ ਕੇ ਚੱਲੇ ਆ ਥਾਣੇ, ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਹਦੇ ਕੋਲ ਇੱਕ ਮੋਟਰਸਾਈਕਲ ਸੀਗਾ, ਮੋਟਰਸਾਈਕਲ ਬਰਾਮਦ ਕਰ ਲਿਆ ਤੇ ਚੈੱਕ ਕਰਦੇ ਹਾਂ ਮੋਟਰਸਾਈਕਲ ਕਿਸ ਦੇ ਨਾਮ ਤੇ।
ਕੀ ਨਾਮ ਕੀ ਤੁਹਾਡਾ?
ਮੈਂ ਹੈੱਡ ਕਾਂਸਟੇਬਲ ਪ੍ਰਗਟ ਸਿੰਘ, ਮੁੱਖ ਮੁਨਸ਼ੀ ਥਾਣਾ ਅਰਕੇ।